ਯੂਪੀ ਦੇ ਵਿੱਚੋਂ ਬਹੁਤ ਦਰਦਨਾਕ ਅਤੇ ਹੈਵਾਨੀਅਤ ਭਰੀ ਖਬਰ ਮਿਲ ਰਹੀ ਹੈ। ਲੱਗਦਾ ਕਿ ਲੋਕਾਂ ਦਾ ਖੂਨ ਦਿਨ ਪ੍ਰਤੀ ਦਿਨ ਸਫੈਦ ਹੁੰਦਾ ਜਾ ਰਿਹਾ ਹੈ। ਯੂਪੀ ਦੇ ਭਗਤਪੁਰ ਇਲਾਕੇ ਦੇ ਵਿੱਚੋਂ ਇੱਕ ਅੱਲ੍ਹੜ ਉਮਰ ਦੀ ਲੜਕੀ, ਉਸ ਨੂੰ ਅਗਵਾ ਕਰ ਲਿਆ ਗਿਆ ਅਤੇ 2 ਮਹੀਨਿਆਂ ਤੱਕ ਉਸ ਨੂੰ ਬੰਦੀ ਬਣਾ ਕੇ ਰੱਖ ਲਿਆ ਗਿਆ। ਚਾਰ ਮੁਲਜ਼ਮਾਂ ਨੇ ਇੱਕ ਅੱਲ੍ਹੜ ਉਮਰ ਦੀ ਲੜਕੀ ਨੂੰ, ਭਾਵ ਇੱਕ ਨਾਬਾਲਗ ਲੜਕੀ ਨੂੰ ਨਸ਼ੀਲਾ ਪਦਾਰਥ ਦੇਣ ਤੋਂ ਬਾਅਦ 2 ਮਹੀਨਿਆਂ ਤੱਕ ਉਸ ਨਾਲ ਸਮੂਹਕ ਜਬਰ ਜਨਾਹ ਕੀਤਾ। ਇਹ ਦਲੇਰੀ ਉਹਨਾਂ ਦੀ ਇੱਥੇ ਹੀ ਨਹੀਂ ਰੁਕੀ, ਇਹ ਕਾਇਰਤਾ ਇੱਥੇ ਨਹੀਂ ਰੁਕੀ। ਉਸ ਨੂੰ ਉਹ ਜ਼ਬਰਦਸਤੀ ਗਊ ਦਾ ਮਾਸ ਵੀ ਖਵਾਉਂਦੇ ਰਹੇ। ਉਸ ਦੇ ਹੱਥ ਤੇ ਬਣਿਆ ਟੈਟੂ ਤੇਜ਼ਾਬ ਪਾ ਕੇ ਉਸਨੇ ਮਿਟਾ ਦਿੱਤਾ। 2 ਮਹੀਨਿਆਂ ਤੋਂ ਬਾਅਦ ਲੜਕੀ ਕਿਸੇ ਤਰ੍ਹਾਂ ਪਰੇਸ਼ਾਨੀ ਦੀ ਹਾਲਤ ਵਿੱਚ ਘਰ ਪਹੁੰਚਣ ਵਿੱਚ ਕਾਮਯਾਬ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਚਾਰ ਮੁਲਜ਼ਮਾਂ ਦੇ ਖਿਲਾਫ FIR ਦਰਜ ਕਰਵਾਈ ਹੈ। ਹੁਣ ਤੱਕ ਦੱਸਿਆ ਗਿਆ ਕਿ ਸਿਰਫ ਇੱਕ ਵਿਅਕਤੀ ਹੀ ਗ੍ਰਿਫਤਾਰ ਹੋਇਆ ਹੈ। ਪਿੰਡ ਦੀ ਇੱਕ ਰਹਿਣ ਵਾਲੀ ਲੜਕੀ ਦੀ ਚਾਚੀ ਦੇ ਅਨੁਸਾਰ ਲੜਕੀ 2 ਜਨਵਰੀ ਨੂੰ ਆਪਣੇ ਕੱਪੜੇ ਸਿਲਾਈ ਕਰਵਾਉਣ ਵਾਸਤੇ ਇੱਕ ਦਰਜੀ ਦੀ ਦੁਕਾਨ ਤੇ ਗਈ ਸੀ। ਰਸਤੇ ਵਿੱਚ ਪਿੰਡ ਦੇ ਮੁਸਲਿਮ ਭਾਈਚਾਰੇ ਦੇ ਚਾਰ ਨੌਜਵਾਨਾਂ ਨੇ ਉਸ ਨੂੰ ਕਾਰ ਦੇ ਵਿੱਚ ਅਗਵਾ ਕਰ ਲਿਆ। ਉਹ ਉਸ ਨੂੰ ਕਿਸੇ ਅਣਪਛਾਤੀ ਤੇ ਅਣਜਾਣ ਥਾਂ ਤੇ ਲੈ ਗਏ। ਉਸ ਨੂੰ ਨਸ਼ੀਲਾ ਪਦਾਰਥ ਪਿਲਾਇਆ ਗਿਆ। ਫਿਰ ਚਾਰਾਂ ਨੇ ਉਸ ਨਾਲ ਸਮੂਹਕ ਜਬਰ ਜਨਾਹ ਕੀਤਾ। ਇਸ ਤੋਂ ਬਾਅਦ ਲੜਕੀ ਦੇ ਹੱਥ ਤੇ ਬਣਿਆ ਟੈਟੂ ਤੇਜ਼ਾਬ ਪਾ ਕੇ ਮਿਟਾ ਦਿੱਤਾ ਗਿਆ। ਉਹਨਾਂ ਦੀ ਭਤੀਜੀ ਕਈ ਦਿਨਾਂ ਤੱਕ ਭੁੱਖੀ ਰੱਖੀ ਗਈ। ਜਦੋਂ ਉਸਨੇ ਵਾਰ-ਵਾਰ ਖਾਣੇ ਦੀ ਮੰਗ ਕੀਤੀ ਤਾਂ ਉਸ ਨੂੰ ਗਊ ਦਾ ਮਾਸ ਦਿੱਤਾ ਗਿਆ। ਜਦੋਂ ਲੜਕੀ ਨੇ ਇਹ ਖਾਣ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਨੂੰ ਜ਼ਬਰਦਸਤੀ ਉਸ ਦੇ ਮੂੰਹ ਵਿੱਚ ਇਹ ਮਾਸ ਖਾਣ ਵਾਸਤੇ ਮਜਬੂਰ ਕੀਤਾ ਗਿਆ ਤੇ ਮਾਸ ਤੁੰਨ ਦਿੱਤਾ ਗਿਆ। ਉਹਨਾਂ ਦੀ ਭਤੀਜੀ 2 ਮਹੀਨਿਆਂ ਤੱਕ ਵਹਿਸ਼ੀ ਦਰਿੰਦਿਆਂ ਦੀ ਬੇਰਹਿਮੀ ਦਾ ਸ਼ਿਕਾਰ ਹੁੰਦੀ ਰਹੀ। 2 ਮਾਰਚ ਨੂੰ ਚਾਰੇ ਦੋਸ਼ੀ ਉਹਨਾਂ ਨੂੰ ਕਿਸੇ ਹੋਰ ਥਾਂ ਤੇ ਲੈ ਕੇ ਜਾਣ ਵਾਸਤੇ ਨਿਕਲੇ। ਫਿਰ ਰਸਤੇ ਵਿੱਚ ਉਹਨਾਂ ਕੋਲੋਂ ਉਹ ਭੱਜਣ ਵਿੱਚ ਕਾਮਯਾਬ ਹੋ ਗਈ। ਉਸ ਸਮੇਂ ਦੇ ਉਹ ਕਾਫੀ ਹਾਲੇ ਵੀ ਪਰੇਸ਼ਾਨ ਦੱਸੀ ਜਾ ਰਹੀ ਹੈ। ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ। ਲੜਕੀ ਦੀ ਚਾਚੀ ਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਉਸੇ ਪਿੰਡ ਦੇ ਸਲਮਾਨ, ਜ਼ੁਬੈਰ, ਰਾਸ਼ਿਦ ਅਤੇ ਆਰਫ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਹੈ ਅਤੇ ਸਲਮਾਨ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜ ਦਿੱਤਾ ਹੈ। ਜਦੋਂ ਕਿ ਚਾਰੇ ਮੁਲਜ਼ਮ ਲੜਕੀ ਨੂੰ ਅਗਵਾ ਕਰਕੇ ਕਿਸੇ ਅਣਜਾਣ ਥਾਂ ਤੇ ਲੈ ਕੇ ਗਏ ਸੀ ਤਾਂ ਦੱਸਿਆ ਗਿਆ ਕਿ ਉਹਨਾਂ ਨੇ ਧਮਕੀ ਦਿੱਤੀ ਸੀ ਕਿ ਜੇਕਰ ਇਹ ਗੱਲ ਉਸਨੇ ਘਰ ਵਿੱਚ ਕਿਸੇ ਨੂੰ ਦੱਸੀ ਤਾਂ ਉਸ ਦੀ ਚਾਚੀ ਨੂੰ ਵੀ ਉਹ ਅਗਵਾ ਕਰ ਲੈਣਗੇ। ਲੜਕੀ ਦੇ ਭਰਾ ਨੂੰ ਵੀ ਉਹਨਾਂ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਜਦੋਂ ਮੈਨੂੰ ਉਹ ਕਹਿੰਦੇ ਸਭ ਕੁਝ ਯਾਦ ਆਉਂਦਾ ਤਾਂ ਉਹ ਲੜਕੀ ਸੋਚ ਕੇ ਕੰਬ ਜਾਂਦੀ ਹੈ ਕਿ ਉਸਨੇ 2 ਮਹੀਨੇ ਕਿਵੇਂ ਬਿਤਾਏ। ਉਸ ਦੀਆਂ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਅੱਥਰੂ ਵਹਿਣ ਲੱਗ ਪੈਂਦੇ ਨੇ। ਇਸ ਮਾਮਲੇ ਤੇ ਐਸਪੀ ਦਿਹਾਤੀ ਕੁੰਵਰ ਆਕਾਸ਼ ਸਿੰਘ ਨੇ ਕਿਹਾ ਕਿ ਚਾਰਾਂ ਮੁਲਜ਼ਮਾਂ ਦੇ ਖਿਲਾਫ FIR ਦਰਜ ਕਰ ਦਿੱਤੀ ਹੈ ਤੇ ਇੱਕ ਗ੍ਰਿਫਤਾਰੀ ਕਰ ਦਿੱਤੀ ਗਈ ਹੈ ਅਤੇ ਬਾਕੀਆਂ ਦੀ ਤਲਾਸ਼ ਜਾਰੀ ਹੈ ਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।